ਅੱਜ ਅਸੀਂ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰਸ਼ਾਸਨ ਵਾਸਤੇ ਉਹਦਾ ਸਵਾਲ ਕਿਹਦੇ ਵਾਕੋ ਕਿ ਜੋਂਾਂ ਚ ਜਾ ਕੇ ਜਿਹੜਾ ਆਪਣੇ ਸਾਦੇ ਸਰਪੰਚ ਸਾਹਿਬਾਨ ਪੰਚ ਸਾਹਿਬਾਨ ਪਾਰਟੀ ਦੇ ਲੀਡਰ ਜਿਹੜੇ ਆ ਉਹਨਾਂ ਸਾਹਾਂ ਨੂੰ ਬੇਨਤੀ ਕਰਦੇ ਆ ਕਿ ਤਖੜੇ ਹੋ ਕੇ 14 ਤਰੀਕ ਨੂੰ ਜਿਹੜਾ ਆਮ ਆਦਮੀ ਪਾਰਟੀ ਨੂੰ ਝਾੜੂ ਨੂੰ ਜੜੀਆਂ ਵੋਟਾਂ ਪਾਉਣੀ ਆ ਔਰ ਬਹੁਤ ਵਧੀਆ ਰਿਸਪੌਂਸ ਆ ਤੁਸੀਂ ਦੇਖਿਆ ਹੀ ਆ ਕਿੰਨੇ ਲੋਕ ਆਉਂਦੇ ਆ ਮੀਟਿੰਗਾਂ ਦੇ ਵਿੱਚ ਕਿੰਨਾ ਰਿਸਪੌਂਸ ਆ ਅਸੀਂ ਵੱਡੀ ਲੀਡ ਦੇ ਨਾਲ ਨਾਲ ਇ ਨਾਲ ਚ ਜਿੱਤਾਂਗੇ ਜਿਲਾ ਪੁਜੀਸ਼ਨ ਦੀ ਤੇ ਬਲਾਕ ਕਰਤੀ ਆ। ਕਾਂਗਰਸ ਪਾਰਟੀ ਵਿੱਚ ਵੱਡਾ ਕਮਸਾਨ ਚੱਲ ਰਿਹਾ ਪਰ ਪ੍ਰਤਾਪ ਬਾਜਵਾ ਤੇ ਸੁਖੀਤਰ ਦਾ ਵੀ ਵੀਡੀਓ ਕਿਵੇਂ ਦੇਖ ਲਿਓ ਇਸ ਨਾਮ ਦੇ ਵਿੱਚ। ਕਾਂਗਰਸ ਪਾਰਟੀ ਜਿਹੜਾ ਕਮਸਾਨ ਚੱਲ ਰਿਹਾ ਜਿਹੜੀਆਂ ਚੀਜ਼ਾਂ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕੋਈ ਸ਼ਾਇਦ ਨਾ ਜਕੀਦ ਕਰਦਾ। ਪਰ ਜੋ ਨਵਜੋਤ ਕੋ ਸਿੱਧੂ ਨੇ ਸਾਡੀ ਭੈਣ ਨੇ ਜੋ ਕੁਝ ਕਿਹਾ ਉਹਦੇ ਤੋਂ ਬਾਅਦ ਜਿਹੜੀ ਸਿਆਸਤ ਸ਼ੁਰੂ ਹੋਈ ਆ ਉਹ ਬਹੁਤ ਖਤਰਨਾਕ ਆ ਤੇ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ। ਕਿ ਕਾਂਗਰਸ ਨੇ ਦੋ ਹੀ ਦੋ ਹੀ ਹੱਥੀ ਕਿਦਾਂ ਲੁੱਟਿਆ ਪ੍ਰਤਾਪ ਬਾਜਵਾ ਜੀ ਵਿਰੋਧੀ ਧਿਰ ਦੇ ਲੀਡਰ ਨੇ ਬੜਾ ਬੋਲਦੇ ਸੀਗੇ ਉਹ ਉਸ ਦਿਨ ਦੇ ਬੋਲੇ ਦੀ ਉਹਨਾਂ ਦੀ ਚੁੱਪੀ ਦਾ ਮਤਲਬ ਇਹ ਆ ਕਿ ਉਹ ਇਹ ਸਮਝਦਿਆ ਕਿ ਇਹ ਕੁਝ ਹੋਇਆ ਉਹ ਚੁੱਪ ਨੇ ਉਹਨਾਂ ਦੇ ਚੁੱਪ ਦਾ ਮਤਲਬ ਇਹ ਆ ਕਿ ਜਿਹੜਾ 500 ਕਰੋੜ ਦਾ ਜਿਹ ਨਵਜੋਤ ਕੋਹ ਸਿੱਧੂ ਨੇ ਦੋਸ਼ ਲਾਇਆ ਉਹ ਵੀ ਦਸਤ ਹੈ ਉਹ ਜਿਹੜਾ ਸੁਨੀਲ ਜਾਖੜ ਜੀ ਨੇ ਬਾਅਦ ਚ ਕਿਹਾ ਕਿ ਸਾਡੇ 300 ਕਰੋੜ ਰੁਪਈਆ ਜਿਹੜਾ ਉਹ ਚੰਨੀ ਜੀ ਨੇ ਦਿੱਤਾ ਉਹ ਵੀ ਦੁਸਤ ਆ ਇਸ ਕਰਕੇ ਨਾ ਤਾਂ ਚੰਨੀ ਬੋਲਿਆ ਨਾ ਪ੍ਰਤਾਪ ਬਾਜਵਾਏ ਬੋਲਿਆ ਪ੍ਰਤਾਪ ਬਾਜਵਾਏ ਤੇ ਉਹਨਾਂ ਦੋਸ਼ਾ ਕਿ ਤਰਨਤਨ ਦੀ ਸੀਟ ਜਿਹੜੀ ਆ ਉਹਨਾਂ ਨੇ ਤੇ ਰਾਜੇ ਵੜਿੰਗਦੇ ਪੰਜ-ਪੰਜ ਕਰੋੜ ਦੇ ਵਿੱਚ ਵੇਚਤੀ ਆ ਇਸ ਕਰਕੇ ਉਹ ਵਿਰੋਧੀ ਧਿਰ ਦੇ ਨੇਤਾ ਨੇ ਫੜ ਉਹਨਾਂ ਨੂੰ ਇਸ ਦਿਤੀ ਆਪਣੀ ਸਵਸਥ ਕਰਨੀ ਚਾਹੀਦੀ ਆ ਨਹੀਂ ਕਰਦੇ ਤਾਂ ਇਹਦਾ ਮਤਲਬ ਉਹਨਾਂ ਨੂੰ ਪਤਾ ਆ ਕਿ ਕਾਂਗਰਸ ਇਹੀ ਕੋ ਚੱਲਦਾ ਔਰ ਕਾਂਗਰਸ ਹਮੇਸ਼ਾ ਹੀ ਲੋਕਾਂ ਨੂੰ ਲੁੱਟਦੀ ਰਹੀ ਕੁੱਟਦੀ ਰਹੀ ਔਰ ਕ腐ਪਸ਼ਨ ਦਾ ਬੋਲਬਾਲਾ ਸਭ ਤੋਂ ਵੱਧ ਇਸ ਦੇਸ਼ ਦੇ ਵਿੱਚ ਜਿਹੜਾ ਉਹ ਕਾਂਗਰਸ ਨੇ ਕੀਤਾ ਸੋ ਮੈਂ ਸਮਝਦਾ ਕਿ ਪ੍ਰਸਾਪ ਹਣੀ ਖੁਦ ਦੋਸ਼ੀ ਨੇ ਤਾਂ ਹੀ ਉਹ ਚੁੱਪ ਨੇ ਤਾਂ ਹੀ ਉਹ ਜਵਾਬ ਨਹੀਂ ਦਿੰਦੇ ਸਭ ਲੋਕ ਕਹਿੰਦੇ ਕਿ ਤਰਤਾਂ ਦੀ ਸੀਟ ਵੇਚਤੀ ਜੀ ਕਮਜ਼ੋਰ ਕੈਂਡੀਡੇਟ ਦਿੱਤਾ ਉਹ 5ਵੇਂ ਨੰਬਰ ਤੇ ਆਇਆ ਪਰ ਉਹਨਾਂ ਨੂੰ ਗੱਲ ਨਹੀਂ ਆਉਂਦੀ ਸਮਝਦੇ ਅਕਦੀ ਗੱਲ ਇਸ ਕਰਕੇ ਜਿਹੜਾ ਨਵਜੋਤ ਕੋਲ ਸਿੱਧੂ ਨੇ ਕਿਹਾ ਉਹ ਬਿਲਕੁਲ ਦੁਸਤ ਗਿਆ ਉਹ ਬਿਲਕੁਲ ਸਹੀ ਕਿਹਾ ਔਰ ਮੈਂ ਸਮਝਦਾ ਕਿ ਕਾਂਗਰਸ ਨੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਪੈਸਾ ਲੁੱਟ ਕੇ ਕਾਂਗਰਸ ਪਾਰਟੀ ਨੂੰ ਦਿੱਤਾ ਉਹਦੇ ਬਹੁਤ ਗੰਭੀਰ ਮੁੱਦਾ ਔਰ ਪੰਜਾਬੀਆਂ ਨੂੰ ਹੁਣ ਕਾਂਗਰਸ ਨੂੰ ਕਾਂਗਰਸ ਦੇ ਕੇ ਲੀਡਰ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ ਕਿਉਂਕਿ ਆਪ ਹੀ ਕਹਿ ਰਹੇ ਕੋਈ ਦੂਜਾ ਬੰਦਾ ਨਹੀਂ ਕਹਿ ਰਿਹਾ ਉਹ ਆਪੋ ਜੀ ਦੋਸ਼ ਲਾ ਰਿਹਾ ਕਿ ਫਲਾਣਾ ਇੰਨੇ ਕਰੋੜ ਖਾ ਗਿਆ ਫਲਾਣਾ ਇੰਨਾ ਕਰੋੜ ਖਾ ਗਿਆ ਇਸ ਕਰਕੇ ਜਿਹੜੇ ਕਰੋੜਾ ਖਾਨ ਵਾਲੇ ਲੀਡਰ ਆ ਇਹਨਾਂ ਨੂੰ ਪੰਜਾਬ ਚੋਂ ਮੂੰਹ ਨਹੀਂ ਲਾਉਣਾ ਚਾਹੀਦਾ ਲੀਗਲ ਨੋਟਸ ਕੱਢੇ ਜਾ ਰਹੇ ਆ ਪ੍ਰੋਫੈਸਰ ਗਿੰਦਰ ਰੰਧਾਵਾ ਦੀ ਗੱਲ ਕਰੀਏ ਮੇਰੇ ਕੋਲ ਮਦਦ ਹੁਣਾਂ ਦੇ ਸਕਦਾ ਸਰ ਦੇਖੋ ਲੀਗਲ ਨੋਟਿਸ ਜਿਹੜਿਆ ਉਹ ਕੱਢੇ ਜਾਦੇ ਕਦੀ ਕੱਢੇ ਜਾਦੇ ਮੈਨੂੰ ਇੱਥੇ ਪਤਾ ਨਹੀਂ ਮੇਰੇ ਨਾਲੋਂ ਲੀਗਲ ਨੋਟਰ ਨਾਲੋਂ ਮੈਨੂੰ ਜ਼ਿਆਦਾ ਇਹ ਆ ਕਿ ਪੰਜਾਬ ਦੇ ਲੋਕਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਕਾਂਗਰਸ ਨੇ ਪੰਜਾਬ ਨੂੰ ਕਿੰਨਾ ਲੁੱਟਿਆ ਆ ਸਹੀ ਅੰਸਰ ਦੇ ਜਿਹੜਾ ਉਹ ਆਲ ਗਾਂਧੀ ਨੂੰ ਦੇਣਾ ਚਾਹੀਦਾ ਨਵਜੋਤ ਕੋ ਸਿੱਧੂ ਦਾ ਉਹ ਕਹਿ ਰਿਹਾ ਕਿ 90% ਕਾਂਗਰਸ ਸਾਡੇ ਨਾਲ ਆ ਉਹ ਕਹਿ ਰਿਹਾ ਹਾਈ ਕਮਾਂਡ ਸਾਡੇ ਨਾਲ ਆ ਇਸ ਕਰਕੇ ਉਹ ਜਿਹੜਾ ਨੋਟਿਸ ਵਗੈਰਾ ਦਿੱਤਾ ਉਹ ਤੇ ਦਿੱਤਾ ਨੇ ਰਾਜੇ ਬੜਿੰਗ ਦੇ ਜਿਹਦੇ ਤੋਂ ਦੋਸ਼ ਲਾਉਂਦੇ ਆ ਬਾਡੀਆਂ ਦਾ ਜਿੱਤੇ ਦੋਸ਼ ਲਾਉਂਦੇ ਆ ਤਰਤਾਂ ਨਾਲ ਇਲੈਕਸ਼ਨ ਦਾ ਇਹ ਤਾਂ ਰੋਲ ਗਾਂਧੀ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਨਵਜੋਤ ਕੋ ਸਿੱਧੂ ਜੋ ਕਹਿ ਰਹੀ ਹੈ ਜਿਹੜਾ 500 ਕਰੋੜ ਰੁਪਇਆ ਲੈ ਕੇ ਉਹ ਚਿਹਰਾ ਦਿੰਦੇ ਆ ਇਹ ਉਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਉਹ ਜਿਹੜੇ ਚੰਨੀ ਆਲੇ ਪੈਸੇ ਆ 350 ਕਰੋੜ ਰੁਪਇਆ ਉਹ ਕਿੱਥੇ ਗਿਆ ਕਿਹੜੇ ਕਾਂਗਰਸੀ ਦੀ ਜੇਬ ਗਿਆ ਜਾਖੜੂ ਨਹੀਂ ਕਹਿੰਦੇ ਕਿ ਸਾਰੇ ਲੀਡਰਾਂ ਦੀ ਸਮਾਪਤ ਜਾਂਚ ਹੋ ਰਹੀ ਹੈ ਵੇਖੋ ਜੀ ਜ ਸੁਨੀਲ ਜਾਖੜ ਜੀ ਦੀ ਤੇ ਮੈਂ ਮੈਨੂੰ ਉਹਨਾਂ ਦੀ ਪਿਛੰਦੇ ਤਾਂ ਵੈਸੇ ਬੜਾ ਉਹ ਹਾਸਾ ਹੁੰਦਾ ਉਦੋਂ ਪ੍ਰਧਾਨ ਸੀਗੇ ਉਹਨਾਂ ਦੀ ਗੁਆ ਚੋਤ ਨੂੰ ਜੋ ਸਿੱਧੂ ਦੋਵੇਂ ਪ੍ਰਧਾਨ ਸੀਗੇ ਉਦੋਂ ਪ੍ਰਧਾਨ ਸੀਗੇ ਜਦੋਂ ਸਭ ਲੈਣ ਦੇ ਨੋਏ ਆ ਉਦੋਂ ਬੋਲੇ ਨਹੀਂ ਕਿ ਉਹਨਾਂ ਨਾਲ ਬੋਲਣਾ ਚਾਹੀਦਾ ਸੀ ਗੱਲ ਸਮਝਦੇ ਇਕ ਦੀ ਗੱਲ ਜਾਂਚ ਤਾਂ ਹੋਣੀ ਚਾਹੀਦੀ ਹੈ ਇਹ ਤਾਂ ਸੱਚੀ ਗੱਲ ਬਾ ਜਾਖੜ ਸਾਹਿਬ ਉਦੋਂ ਕਿਉਂ ਨਹੀਂ ਬੋਲੇ ਇਹਦਾ ਮਤਲਬ ਜਾਖੜ ਵੀ ਕਿਦਾਂ ਲੱਗੇ ਸੀਐਮ ਦੀ ਤੌਰ ਦੇ ਵਿੱਚ ਸੀਗੇ ਉਹ ਵੀ ਚੁੱਪ ਹੀ ਸੌਦੇਬਾਜ਼ੀਆਂ ਉਹਨਾਂ ਨੇ ਆਪਣੇ ਅੱਖੀ ਦੇਖੀਆਂ ਉਹ ਸੌਦੇਬਾਜ਼ੀਆਂ ਹੋ ਸਕਦਾ ਉਹਨਾਂ ਦੇ ਹਿੱਸੇਦਾਰੀ ਵੀ ਹੋਵੇ ਇਸ ਕਰਕੇ ਜੱਖੜੋਣੀ ਸਭ ਦੋਸ਼ੀ ਨੇ ਜਿੰਨੇ ਬੰਦੇ ਸੀਗੇ ਇਹਨਾਂ ਸਾਰਿਆਂ ਨੇ ਪੰਜਾਬ ਦਾ ਬੇੜਾ ਗੱਤ ਕੀਤਾ ਸੁਖਬੀਰ ਬਾਦਲ ਆ ਜਾ ਰਹੇ ਚੋਣ ਪ੍ਰਚਾਰ ਕਰਨ ਮਜੀਠੇ ਵਿੱਚ ਕਿਵੇਂ ਦੇਦੇ ਕਿੱਥੇ ਆਵੇ ਮਜੀਠੇ ਜਾ ਕੋਈ ਨਹੀਂ ਇਲੈਕਸ਼ਨ ਹੋਦੀ ਕਿੱਥੇ ਆ ਜਾਣ ਸੁਖਬੀਰ ਬਾਦਲ ਹੋਣੀ ਉਹਨਾਂ ਦਾ ਕੰਮ ਹੋ ਗਿਆ ਉਹਨਾਂ ਦਾ ਕੰਮ ਖਤਮ ਹੋ ਗਿਆ ਅਕਾਲੀ ਦਲ ਪੰਜਾਬ ਤੋਂ ਖਤਮ ਹੋ ਗਿਆ ਅਕਾਲੀ ਦਲ ਨੂੰ ਕਿਹ ਵੋਟ ਦੀ ਬੋਰੀ ਅੱਜ ਅਸੀਂ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਵਾਸਤੇ ਉਹਦਾ ਸਵਾਲ ਕਿਹਦੇ ਵਾਕ ਹੋ ਕਿ ਜੋ ਉਹਨਾਂ ਚ ਜਾ ਕੇ ਜਿਹੜਾ ਆਪਣੇ ਸਾਦੇ ਸਰਪੰਚ ਸਾਹਿਬਾਨ ਪੰਚ ਸਾਹਿਬਾਨ ਪਾਰਟੀ ਦੇ ਲੀਡਰ ਜਿਹੜੇ ਆ ਉਹਨਾਂ ਸਾਹਦੇ ਨੂੰ ਬੇਨਤੀ ਕਰਦੇ ਆ ਕਿ ਤਕੜੇ ਹੋ ਕੇ 14 ਤਰੀਕ ਨੂੰ ਜਿਹੜਾ ਆਮ ਆਦਮੀ ਪਾਰਟੀ ਨੂੰ ਝਾੜੂ ਨੂੰ ਜਿਹੜੀਆਂ ਵੋਟਾਂ ਪਾਉਣੀਆਂ ਔਰ ਬਹੁਤ ਵਧੀਆ ਰਿਸਪੌਂਸ ਆ ਤੁਸੀਂ ਦੇਖਿਆ ਹੀ ਆ ਕਿੰਨੇ ਲੋਕ ਆਉਂਦੇ ਆ ਮੀਟਿੰਗਾਂ ਦੇ ਵਿੱਚ ਕਿੰਨਾ ਰਿਸਪੌਂਸ ਆ ਅਸੀਂ ਵੱਡੀ ਲੀਡ ਦੇ ਨਾਲ ਨਾਲ ਇਹ ਚ ਜਿੱਤਾਂਗੇ ਜ਼ਿਲ੍ਹਾ ਪੁਲਿਸ ਵੀ ਤੇ ਬਲਾਕ ਕਰਤੀ ਆ ਕਾਰਜ ਪਾਰਟੀਆਂ ਚ ਮੱਟਾ ਕਮਸਾਨ ਚੱਲ ਰਿਹਾ ਪਰ ਪ੍ਰਤਾਪ ਬਾਜਵਾ ਤੇ ਸੁਖਿੰਦਰ ਬਾਜਵਾ ਚੁੱਪੀ ਕਿਵੇਂ ਦੇਖਦੇ ਹੋ ਇਸ ਸਮਾਂ ਦੇ ਵਿੱਚ ਕਾਂਗਰਸ ਪਾਰਟੀ ਜਿਹੜਾ ਕਮਸਾਲ ਚੱਲ ਰਿਹਾ ਜਿਹੜੀਆਂ ਚੀਜ਼ਾਂ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕੋਈ ਸ਼ਾਇਦ ਨਾ ਜਕੀਰ ਕਰਦਾ ਪਰ ਜੋ ਨਵਜੋਤ ਕੋ ਸਿੱਧੂ ਨੇ ਸਾਡੀ ਭੈਣ ਨੇ ਜੋ ਕੁਝ ਕਿਹਾ ਉਹਦੇ ਤੋਂ ਬਾਅਦ ਜਿਹੜੀ ਸਿਆਸਤ ਸ਼ੁਰੂ ਹੋਈ ਆ ਉਹ ਬਹੁਤ ਖਤਰਨਾਕ ਆ ਤੇ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਨੇ ਦੋ ਹੀ ਦੋ ਹੀ ਹੱਥੀ ਕਿਦਾਂ ਲੁੱਟਿਆ ਪ੍ਰਤਾਪ ਬਾਜਵਾ ਜੀ ਵਿਰੋਧੀ ਧਿਰ ਦੇ ਲੀਡਰ ਨੇ ਬੜਾ ਬੋਲਦੇ ਸੀਗੇ ਉਹ ਉਸ ਦਿਨ ਦੇ ਬੋਲੇ ਦੀ ਉਹਨਾਂ ਦੀ ਚੁੱਪੀ ਦਾ ਮਤਲਬ ਇਹ ਆ ਕਿ ਉਹ ਇਹ ਸਮਝਦੇ ਆ ਕਿ ਇਹ ਕੁਝ ਹੋਇਆ ਉਹ ਚੁੱਪ ਨੇ ਉਹਨਾਂ ਦੇ ਚੁੱਪ ਦਾ ਮਤਲਬ ਇਹ ਆ ਕਿ ਜਿਹੜਾ 500 ਕਰੋੜ ਦਾ ਜਿਹ ਨਵਜੋਤ ਕੋਹ ਸਿੱਧੂ ਨੇ ਦੋਸ਼ ਲਾਇਆ ਉਹ ਵੀ ਦਸਤ ਹੈ ਉਹ ਜਿਹੜਾ ਸੁਨੀਲ ਜਾਖੜ ਜੀ ਨੇ ਬਾਅਦ ਚ ਕਿਹਾ ਕਿ ਸਾਡੇ 300 ਕਰੋੜ ਰੁਪਇਆ ਜਿਹੜਾ ਉਹ ਚੰਨੀ ਜੀ ਨੇ ਦਿੱਤਾ ਉਹ ਵੀ ਦਸਤ ਹੈ ਇਸ ਕਰਕੇ ਨਾ ਤਾਂ ਚੰਨੀ ਬੋਲਿਆ ਨਾ ਪ੍ਰਤਾਪ ਆਜਵਾਏ ਬੋਲਿਆ ਪਰ ਸਾਹਿਬ ਬਾਜਵਤ ਇਹਦਾ ਉਹਨਾਂ ਦੋਸ਼ ਰਾਗ 71 ਤੱਕ ਦੀ ਸੀਟ ਜਿਹੜੀ ਆ ਉਹਨਾਂ ਨੇ ਤੇ ਰਾਜੇ ਵਡਿੰਗਦੇ 5-5 ਕਰੋੜ ਦੇ ਵਿੱਚ ਵੇਚਤੀ ਆ ਇਸ ਕਰਕੇ ਉਹ ਵਿਰੋਧੀ ਧਿਰ ਦੇ ਨੇਤਾ ਨੇ ਹੋੜ ਉਹਨਾਂ ਨੂੰ ਇਸ ਦਿੱਤੀ ਆਪਣੀ ਸਵਿਸ਼ਤ ਕਰਨੀ ਚਾਹੀਦੀ ਆ ਨਹੀਂ ਕਰਦੇ ਤਾਂ ਇਹਦਾ ਮਤਲਬ ਉਹਨਾਂ ਨੂੰ ਪਤਾ ਆ ਕਿ ਕਾਂਗਰਸ ਇਹੀ ਕੋ ਚੱਲਦਾ ਔਰ ਕਾਂਗਰਸ ਹਮੇਸ਼ਾ ਹੀ ਲੋਕਾਂ ਨੂੰ ਲੁੱਟਦੀ ਰਹੀ ਕੁੱਟਦੀ ਰਹੀ ਔਰ ਕ腐ਸ਼ਨ ਦਾ ਬੋਲਬਾਲਾ ਸਭ ਤੋਂ ਵੱਧ ਇਸ ਦੇਸ਼ ਦੇ ਵਿੱਚ ਜਿਹੜਾ ਉਹ ਕਾਂਗਰਸ ਨੇ ਕੀਤਾ ਸੋ ਮੈਂ ਸਮਝਦਾ ਕਿ ਪ੍ਰਸਾਬ ਹਣੀ ਖੁਦ ਦੋਸ਼ੀ ਨੇ ਤਾਂ ਹੀ ਉਹ ਚੋਪਨੇ ਤਾਂ ਇਹੋ ਜਵਾਬ ਨਹੀਂ ਦਿੰਦੇ ਸਭ ਲੋਕ ਕਹਿੰਦੇ ਕਿ ਤਰਤਾਂ ਦੀ ਸੀਟ ਵੇਚਤੀ ਜੀ ਕਮਜ਼ੋਰ ਕੈਂਡੀਡੇਟ ਦਿੱਤਾ ਉਹ 5ਵੇਂ ਨੰਬਰ ਤੇ ਆਇਆ ਪਰ ਉਹਨਾਂ ਨੂੰ ਕੱਲ ਨਹੀਂ ਆਉਂਦੀ ਸਮਝਦਾ ਕਿ ਦੀ ਗੱਲ ਇਸ ਕਰਕੇ ਜਿਹੜਾ ਨਵਜੋਤ ਕੋਲ ਸਿੱਧੂ ਨੇ ਕਿਹਾ ਉਹ ਬਿਲਕੁਲ ਦੁਸਤ ਗਿਆ ਉਹ ਬਿਲਕੁਲ ਸਹੀ ਕਿਹਾ ਔਰ ਮੈਂ ਸਮਝਦਾ ਕਿ ਕਾਂਗਰਸ ਨੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਪੈਸਾ ਲੁੱਟ ਕੇ ਕਾਂਗਰਸ ਪਾਰਟੀ ਨੂੰ ਦਿੱਤਾ ਉਹਦੇ ਬਹੁਤ ਗੰਭੀਰ ਮੁੱਦਾ ਔਰ ਪੰਜਾਬੀਆਂ ਨੂੰ ਹੁਣ ਕਾਂਗਰਸ ਨੂੰ ਕਾਂਗਰਸ ਦੇ ਕੇ ਲੀਡਰ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ ਕਿਉਂਕਿ ਆਪ ਹੀ ਕਹਿ ਦੇ ਕੋਈ ਦੂਜਾ ਬੰਦਾ ਨਹੀਂ ਕਹਿ ਰਿਹਾ ਉਹ ਆਪੋ ਜੀ ਦੋਸ਼ ਲਾਵੇ ਕਿ ਫਲਾਣਾ ਇੰਨੇ ਕਰੋੜ ਖਾ ਗਿਆ ਫਲਾਣਾ ਇੰਨਾ ਕਰੋੜ ਖਾ ਗਿਆ ਇਸ ਕਰਕੇ ਜਿਹੜੇ ਕਰੋੜਾ ਖਾਨ ਵਾਲੇ ਲੀਡਰ ਆ ਇਹਨਾਂ ਨੂੰ ਪੰਜਾਬ ਚੋਂ ਮੂੰਹ ਨਹੀਂ ਲਾਉਣਾ ਚਾਹੀਦਾ ਲੀਗਲ ਨੋਟਸ ਕੱਢੇ ਜਾ ਰਹੇ ਆ ਪ੍ਰੋਫੈਸਰ ਗਿੰਦਰ ਰੰਧਾਵਾ ਦੀ ਗੱਲ ਕਰ ਲਈਏ ਮੇਰੇ ਕੋਲ ਮਦਦ ਹੁਣਾਂ ਦੀ ਸਰ ਦੇਖੋ ਲੀਗਲ ਨੋਟਿਸ ਜਿਹੜਿਆ ਉਹ ਕੱਢੇ ਜਾਦੇ ਕਦੀ ਕੱਢੇ ਜਾਦੇ ਮੈਨੂੰ ਇੱਥੇ ਪਤਾ ਨਹੀਂ ਮੇਰੇ ਨਾਲੋਂ ਲੀਗਲ ਨੋਟਸ ਨਾਲੋਂ ਮੈਨੂੰ ਜ਼ਿਆਦਾ ਇਹ ਆ ਕਿ ਪੰਜਾਬ ਦੇ ਲੋਕਾਂ ਨੂੰ ਇਹ ਪ ਕਿ ਕਾਂਗਰਸ ਨੇ ਪੰਜਾਬ ਨੂੰ ਕਿੰਨਾ ਲੁੱਟਿਆ ਆ ਸਹੀ ਅਨਸਰ ਜਿਹੜਾ ਉਹ ਰੋਲ ਗਾਂਧੀ ਨੂੰ ਦੇਣਾ ਚਾਹੀਦਾ ਨਵਜੋਤ ਕੋ ਸਿੱਧੂ ਦਾ ਉਹ ਕਹਿ ਰਿਹਾ ਕਿ 90% ਕਾਂਗਰਸ ਸਾਡੇ ਨਾਲ ਆ ਉਹ ਕਹਿ ਰਿਹਾ ਹਾਈ ਕਮਾਂਡ ਸਾਡੇ ਨਾਲ ਆ ਇਸ ਕਰਕੇ ਉਹ ਜਿਹੜਾ ਨੋਟਿਸ ਵਗੈਰਾ ਦਿੱਤਾ ਉਹ ਤੇ ਦਿੱਤਾ ਨੇ ਵਾਜਬ ਰਿੰਗ ਦੇ ਜਿਹਦੇ ਤੋਂ ਦੋਸ਼ ਲਾਉਂਦੇ ਆ ਬਾਡੀਆਂ ਦਾ ਜਿੱਤੇ ਦੋਸ਼ ਲਾਉਂਦੇ ਆ ਤਰਤਾਂ ਨਾਲ ਇਲੈਕਸ਼ਨ ਦਾ ਇਹ ਤਾਂ ਰੋਲ ਗਾਂਧੀ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਨਵਜੋਤ ਕੋ ਸਿੱਧੂ ਜੋ ਕਹਿ ਰਿਹਾ ਜਿਹੜਾ 500 ਕਰੋੜ ਰੁਪਇਆ ਲੈ ਕੇ ਉਹ ਚਿਹਰਾ ਦਿੰਦੇ ਆ ਇਹ ਉਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਉਹ ਜਿਹੜੇ ਚੰਨੀ ਵਾਲੇ ਪੈਸੇ ਆ 350 ਕਰੋੜ ਰੁਪਇਆ ਉਹ ਕਿੱਥੇ ਗਿਆ ਕਿਹੜੇ ਕਾਂਗਰਸੀ ਦੀ ਜੇਬ ਚ ਗਿਆ ਜਾਕੜੂ ਨਹੀਂ ਕਹਿੰਦੇ ਕਿ ਸਾਰੇ ਲੀਡਰਾਂ ਦੀ ਸਮਾਪਤ ਜਾਂਚ ਉੱਡ ਗਈ ਹੈ ਵੇਖੋ ਜੀ ਜੀ ਸੁਨੀਲ ਜਾਕੜ ਜੀ ਦੀ ਤੇ ਮੈਂ ਮੈਨੂੰ ਉਹਨਾਂ ਦੇ ਪਿਛੇ ਹੁੰਦੇ ਤਾਂ ਵੈਸੇ ਬੜਾ ਉਹ ਹਾਸਾ ਹੁੰਦਾ ਉਦੋਂ ਪ੍ਰਧਾਨ ਸੀਗੇ ਉਹਨਾਂ ਦੀ ਗਵਾਹੀ ਜੋਤ ਤੇ ਨਵਜੋਤ ਸਿੱਧੂ ਦੋਵੇਂ ਪ੍ਰਧਾਨ ਸੀਗੇ ਉਦੋਂ ਪ੍ਰਧਾਨ ਸੀਗੇ ਜਦੋਂ ਸਭ ਲੈਣ ਦੇ ਨੋਏ ਆ ਉਦੋਂ ਬੋਲੇ ਨਹੀਂ ਕਿ ਉਹਨਾਂ ਨੂੰ ਬੋਲਣਾ ਚਾਹੀਦਾ ਸੀਗਾ ਸਭ ਦੇਖਦੀ ਗੱਲ ਜਾਂ ਤਾਂ ਹੋਣੀ ਚਾਹੀਦੀ ਹੈ ਇਹ ਤਾਂ ਸੱਚੀ ਗੱਲ ਬਾਦ ਜਾਖੜ ਸਾਹਿਬ ਉਹ ਕਿਉਂ ਨਹੀਂ ਬੋਲੇ ਇਹਦਾ ਮਤਲਬ ਜਾਖੜ ਵੀ ਕਿਦਾਂ ਲੱਗੇ ਸੀ ਐਮਡੀ ਤੋਂ ਹੋਰ ਦੇ ਵਿੱਚ ਸੀਗੇ ਉਹ ਵੀ ਚੁੱਪ ਹੀ ਸੌਦੇਬਾਜ਼ੀ ਆ ਉਹਨਾਂ ਨੇ ਆਪਣੇ ਅੱਖੀ ਦੇਖੀਆਂ ਉਹ ਸੌਦੇਬਾਜ਼ੀ ਆ ਜੋ ਸਕਦਾ ਉਹਨਾਂ ਦੇ ਹਿੱਸੇਦਾਰੀ ਵੀ ਹੋਵੇ ਇਸ ਕਰਕੇ ਜਾਖੜ ਹੋਣੀ ਸਭ ਦੋਸ਼ੀ ਨੇ ਜਿੰਨੇ ਬੰਦੇ ਸੀਗੇ ਇਹਨਾਂ ਸਾਰਿਆਂ ਨੇ ਪੰਜਾਬ ਦਾ ਬੇੜਾ ਗੱਤ ਕੀਤਾ ਸੁਖਬੀਰ ਬਾਦਲ ਆ ਜਾ ਰਹੇ ਚੋਣ ਪ੍ਰਚਾਰ ਕਰਨ ਮਜੀਠੇ ਵਿੱਚ ਕਿਵੇਂ ਦੇ ਦੇ ਕਿੱਥੇ ਆਵੇ ਮਜੀਠੇ ਜਾ ਕੋਈ ਨਹੀਂ ਇਲੈਕਸ਼ਨ ਹੋਦੀ ਆ ਕਿੱਥੇ ਆ ਜਾਣ ਸੁਖਬੀਰ ਬਾਦਲ ਹੋਣੀ ਉਹਨਾਂ ਦਾ ਕੰਮ ਹੋ ਗਿਆ ਉਹਨਾਂ ਦਾ ਕੰਮ ਖਤਮ ਹੋ ਗਿਆ ਅਕਾਲੀ ਦਲ ਪੰਜਾਬ ਤੋਂ ਖਤਮ ਹੋ ਗਿਆ ਅਕਾਲੀ ਦਲ ਨੂੰ ਕਿਹ ਵੋਟ ਦੀ ਬੋਲ